ਲੌਂਗ ਅਤੇ ਲਸਣ ਦਾ ਪਾਣੀ ਹੈ ਬਹੁਤ ਹੀ ਗੁਣਕਾਰੀ। ਇਸ ਤਰੀਕੇ ਦੇ ਨਾਲ ਪੀਓਗੇ ਤਾਂ ਸਰੀਰ ਦੀਆਂ ਕਈ ਬਿਮਾਰੀਆਂ ਹੋ ਜਾਣਗੀਆਂ ਦੂਰ। ਜੇਕਰ ਤੁਸੀਂ ਕਦੇ ਨਹੀਂ ਪੀਤਾ ਤੇ ਅੱਜ ਹੀ ਕਰ ਦਿਓ ਸ਼ੁਰੂ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ, ਲੌਂਗ ਅਤੇ ਲਸਣ ਦਾ ਪਾਣੀ। ਸ਼ਾਇਦ ਇਹ ਗੱਲ ਤੁਹਾਨੂੰ ਅਜੀਬ ਲੱਗ ਰਹੀ ਹੋਵੇਗੀ, ਕਿਉਂਕਿ ਪਹਿਲਾਂ ਅਜਿਹਾ ਕਿਸੇ ਨੇ ਵੀ ਤੁਹਾਨੂੰ ਨਹੀਂ ਕਿਹਾ ਹੋਵੇਗਾ, ਪਰ ਇਹ ਲਸਣ ਅਤੇ ਲੌਂਗ ਦਾ ਪਾਣੀ ਤੁਹਾਡੇ ਸਰੀਰ ਦੇ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਤਾਂ ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਉਹ ਉਹਨਾਂ ਨੂੰ ਦੂਰ ਕਰ ਸਕਦੀਆਂ ਨੇ। ਤਾਂ ਕਿਸ ਤਰੀਕੇ ਦੇ ਨਾਲ ਪੀਣਾ ਹੈ, ਕਿਵੇਂ ਇਸ ਨੂੰ, ਕਿਸ ਦਾ ਇਵੇਂ ਸੇਵਨ ਕਰਨਾ ਹੈ ਤੇ ਕਿਹੜੇ ਵੇਲੇ ਇਸ ਪਾਣੀ ਨੂੰ ਪੀਣਾ ਹੈਗਾ, ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਦਰਅਸਲ ਇਹ ਪਾਣੀ, ਦੱਸ ਦਈਏ ਕਿ ਲੌਂਗ ਅਤੇ ਲਸਣ ਦਾ ਪਾਣੀ ਜੋ ਕਿ ਇਮਿਊਨਿਟੀ ਵਧਾਉਂਦਾ ਹੈ ਤੇ ਡੀਟੌਕਸੀਫਾਈ ਕਰਦਾ ਹੈ ਅਤੇ ਬਿਮਾਰੀਆਂ ਤੋਂ ਬਚਾਉਂਦਾ ਹੈ। ਇਸ ਦੇ ਸਿਹਤ ਲਾਭਾਂ ਅਤੇ ਇਸ ਦਾ ਸੇਵਨ ਕਰਨ ਦਾ ਸਹੀ ਤਰੀਕਾ ਕੀ ਹੈ, ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਇਮਿਊਨ ਬੂਸਟਰ ਕਰਦਾ ਹੈ। ਲਸਣ ਅਤੇ ਲੌਂਗ ਦੋਵੇਂ ਹੀ ਐਂਟੀ ਬੈਕਟੀਰੀਅਲ ਅਤੇ ਐਂਟੀ ਵਾਇਰਲ ਗੁਣਾਂ ਦੇ ਨਾਲ ਭਰਪੂਰ ਹੁੰਦੇ ਨੇ। ਇਹਨਾਂ ਦੇ ਪਾਣੀ ਦਾ ਸੇਵਨ ਸਰੀਰ ਦੀ ਇਮਿਊਨਿਟੀ ਨੂੰ ਮਜ਼ਬੂਤ ਬਣਾਉਂਦਾ ਹੈ। ਖਾਸ ਕਰਕੇ ਬਦਲਦੇ ਮੌਸਮ ਦੇ ਦੌਰਾਨ ਇਹ ਜ਼ੁਕਾਮ ਅਤੇ ਖੰਘ ਤੋਂ ਬਚਾਉਂਦਾ ਹੈ। ਫਿਰ ਇਹ ਪਾਚਨ ਪ੍ਰਣਾਲੀ ਨੂੰ ਤੰਦਰੁਸਤ ਰੱਖਦਾ ਹੈ। ਲੌਂਗ ਦਾ ਪਾਣੀ ਗੈਸ ਅਤੇ ਐਸਿਡਿਟੀ ਦੀ ਸਮੱਸਿਆ ਨੂੰ ਘਟਾਉਂਦਾ ਹੈ, ਜਦੋਂ ਕਿ ਲਸਣ ਪਾਚਨ ਜੋ ਕਿ ਐਂਜ਼ਾਈਮਾਂ ਨੂੰ ਸਰਗਰਮ ਕਰਦਾ ਹੈ। ਸਵੇਰੇ ਖਾਲੀ ਪੇਟ ਇਸ ਦਾ ਸੇਵਨ ਭੋਜਨ ਨੂੰ ਆਸਾਨੀ ਦੇ ਨਾਲ ਪਚਾਉਣ ਦੇ ਵਿੱਚ ਮਦਦ ਕਰਦਾ ਹੈ ਤੇ ਪੇਟ ਨੂੰ ਹਲਕਾ ਮਹਿਸੂਸ ਕਰਦਾ ਹੈ। ਹਾਈ ਬਲੱਡ ਪ੍ਰੈਸ਼ਰ ਅਤੇ ਕੋਲੇਸਟ੍ਰੋਲ ਕੰਟਰੋਲ ਕਰਦਾ ਹੈ। ਜੀ ਹਾਂ, ਲਸਣ ਬਲੱਡ ਪ੍ਰੈਸ਼ਰ ਨੂੰ ਸੰਤੁਲਿਤ ਕਰਨ ਅਤੇ ਮਾੜੇ ਕੋਲੇਸਟ੍ਰੋਲ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈ। ਲੌਂਗ ਖੂਨ ਦੇ ਗੇੜ ਨੂੰ ਬਿਹਤਰ ਬਣਾਉਂਦੇ ਨੇ। ਦੋਵਾਂ ਦਾ ਪਾਣੀ ਦਿਲ ਨੂੰ ਸਿਹਤਮੰਦ ਰੱਖਣ ਦੇ ਵਿੱਚ ਪ੍ਰਭਾਵਸ਼ਾਲੀ ਹੁੰਦਾ ਹੈ। ਇਹ ਭਾਰ ਘਟਾਉਣ ਦੇ ਵਿੱਚ ਵੀ ਕਾਫੀ ਮਦਦਗਾਰ ਹੈ। ਜੀ ਹਾਂ, ਜੇਕਰ ਤੁਹਾਡਾ ਮੋਟਾਪੇ ਦੇ ਕਾਰਨ ਤੁਸੀਂ ਕਈ ਸਾਰੀਆਂ ਦਵਾਈਆਂ ਲੈ ਚੁੱਕੇ ਹੋ, ਬਹੁਤ ਸਾਰੇ ਘਰੇਲੂ ਉਪਾਅ ਅਪਣਾ ਚੁੱਕੇ ਹੋ, ਐਕਸਰਸਾਈਜ਼ ਕਰ ਚੁੱਕੇ ਹੋ, ਪਰ ਫਿਰ ਵੀ ਤੁਹਾਡਾ ਮੋਟਾਪਾ ਨਹੀਂ ਘਟ ਰਿਹਾ, ਤਾਂ ਜੇਕਰ ਤੁਸੀਂ ਭਾਰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਲੌਂਗ ਅਤੇ ਲਸਣ ਦਾ ਪਾਣੀ ਤੁਹਾਡੇ ਲਈ ਬੇਹੱਦ ਹੀ ਫਾਇਦੇਮੰਦ ਹੈ। ਇਹ ਮੈਟਾਬੋਲਿਜ਼ਮ ਨੂੰ ਤੇਜ਼ ਕਰਦਾ ਹੈ ਅਤੇ ਚਰਬੀ ਬਰਨਿੰਗ ਪ੍ਰਕਿਰਿਆ ਨੂੰ ਤੇਜ਼ ਕਰਦਾ ਹੈ। ਫਿਰ ਇਹਦਾ ਡੀਟੌਕਸ ਅਤੇ ਚਮੜੀ ਦੇ ਲਈ ਬਹੁਤ ਵਧੀਆ ਮੰਨਿਆ ਜਾਂਦਾ ਹੈ। ਜੀ ਹਾਂ, ਲਸਣ ਸਰੀਰ ਦੇ ਵਿੱਚੋਂ ਜ਼ਹਿਰੀਲੇ ਪਦਾਰਥਾਂ ਨੂੰ ਬਾਹਰ ਕਰਦਾ ਹੈ ਅਤੇ ਲੌਂਗ ਦੇ ਐਂਟੀ ਆਕਸੀਡੈਂਟ ਜੋ ਕਿ ਗੁਣ ਚਮੜੀ ਨੂੰ ਚਮਕਦਾਰ ਬਣਾਉਂਦੇ ਨੇ। ਰੋਜ਼ਾਨਾ ਇਸ ਦਾ ਸੇਵਨ ਕਰਨ ਦੇ ਨਾਲ ਮੁਹਾਸੇ ਅਤੇ ਚਮੜੀ ਦੇ ਇਨਫੈਕਸ਼ਨ ਤੋਂ ਵੀ ਛੁਟਕਾਰਾ ਮਿਲਦਾ ਹੈ। ਹੁਣ ਗੱਲ ਆਉਂਦੀ ਹੈ ਇਹਨੂੰ ਵਰਤਣਾ ਕਿਵੇਂ ਹੈ, ਤਾਂ ਸਭ ਤੋਂ ਪਹਿਲਾਂ ਧਿਆਨ ਨਾਲ ਸੁਣ ਲਿਓ। ਲਸਣ ਦੀਆਂ 2 ਗਲਾਸ, ਦੱਸ ਦਈਏ ਕਿ ਲਸਣ ਦੀਆਂ 2 ਗਲਾਸ ਪਾਣੀ ਦੇ ਵਿੱਚ ਦੋ ਲਸਣ ਦੀਆਂ ਤੁਰੀਆਂ ਅਤੇ ਤਿੰਨ ਲੌਂਗ ਪਾ ਕੇ ਇਹਨੂੰ ਚੰਗੀ ਤਰ੍ਹਾਂ ਉਬਾਲ ਲਓ। ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਇਸ ਦਾ ਕੋਸਾ ਪਾਣੀ ਪੀਓ, ਵਧੀਆ ਹੋਵੇਗਾ। ਤੁਸੀਂ ਇਸ ਦਾ ਸਵੇਰੇ ਖਾਲੀ ਪੇਟ ਜੇਕਰ ਸੇਵਨ ਕਰਦੇ ਹੋ ਤਾਂ ਇਹ ਬੇਹੱਦ ਹੀ ਗੁਣਕਾਰੀ ਹੋ ਸਕਦਾ ਹੈ। ਤਾਂ ਅਜਿਹੀ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਸੀਂ ਲਸਣ ਅਤੇ ਲੌਂਗ ਦਾ ਪਾਣੀ ਪਹਿਲਾਂ ਕਦੇ ਨਹੀਂ ਪੀਤਾ ਤੇ ਅੱਜ ਤੋਂ ਹੀ ਤੁਸੀਂ ਸ਼ੁਰੂ ਕਰ ਦਿਓ ਤੇ ਹਫ਼ਤੇ ਤੱਕ ਤੁਹਾਨੂੰ ਆਪਣੇ ਆਪ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ।